ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਟੂਡੈਂਟਸ ਦੇ ਲਈ ਸਮੈਸਟਰ ਥਰਡ ਦੇ ਲਈ ਰਜੇ ਤੁਹਾਡਾ ਪੰਜਾਬੀ ਲਾਜ਼ਮੀ, ਪੰਜਾਬੀ ਕੰਪਲਸਰੀ ਦਾ ਜਿਹੜਾ ਪੇਪਰ ਹੈ, ਉਸ ਦੇ ਲਈ ਤੁਹਾਡਾ ਜਿਹੜੇ ਕਿ ਪਾਸਿੰਗ ਮਾਰਕਸ ਕੀ ਹੈ, ਠੀਕ ਹੈ, ਕੀ ਤੁਹਾਡਾ passing formula, ਕਿਹੜੇ ਕਿਹੜੇ ਤੁਸੀਂ ਜਿਹੜੇ ਕਿ ਵਿਸ਼ਾ ਵਸਤੂ ਸਾਰ ਕਰਨੇ ਨੇ, ਕਿਹੜੇ ਛੱਡਣੇ ਨੇ, ਕਿਹੜੇ ਸੰਕਲਪ ਕਰਨੇ ਨੇ ਅਤੇ ਕਿਹੜੇ ਵਿਆਕਰਨ ਦੇ ਜਿਹੜੇ ਤੁਸੀਂ ਕੁਐਸਚਨਸ ਨੇ 7 ਮਾਰਕਸ ਵਾਲੇ ਉਹ ਕਿਹੜੇ ਕਰਨੇ ਨੇ, 6 ਮਾਰਕਸ ਵਾਲੇ ਕਿਹੜੇ ਕਰਨੇ ਨੇ, ਆਪਾਂ ਸਾਰੇ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸ਼ੇਅਰ ਕਰ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਹਾਂਜੀ ਰਾਜੇ, ਤੁਸੀਂ ਆਪਣੇ ਪੰਜਾਬੀ ਲਾਜ਼ਮੀ ਦਾ ਆਪਾਂ ਨੇ ਸਾਰਾ ਸਿਲੇਬਸ ਅਪਲੋਡ ਕੀਤਾ ਹੋਇਆ, ਤਾਂ ਇਹਦੇ ਲਈ ਤੁਸੀਂ ਚੈਨਲ 'ਤੇ ਵਿਜ਼ਿਟ ਕਰਕੇ ਪਲੇਲਿਸਟ 'ਚ ਜਾਣਾ, ਫਿਰ ਉਹਨੂੰ ਨੀਚੇ ਸਕਰੋਲ ਕਰੋਗੇ ਤੁਹਾਨੂੰ ਪਲੇਲਿਸਟ ਮਿਲੂਗੀ ਸਮੈਸਟਰ ਥਰਡ ਆਹੀ, ਠੀਕ ਹੈ। ਇਹਨੂੰ ਕਲਿੱਕ ਕਰੋ, ਇਹਨੂੰ ਨੀਚੇ ਸਕਰੋਲ ਕਰੋਗੇ ਤੁਹਾਨੂੰ ਸਾਰੇ ਪੰਜਾਬੀ ਦੇ ਸਾਰੇ ਟੋਪਿਕ ਮਿਲ ਜਾਣਗੇ, ਸਿਲੇਬਸ ਤੋਂ ਲੈ ਕੇ, ਸਿਲੇਬਸ ਤੋਂ ਸ਼ੁਰੂ ਕਰਕੇ ਬਾਕੀ ਸਾਰੇ ਕਰਵਾ ਰੱਖੇ ਨੇ ਆਪਾਂ। ਸ਼ੋਰਟ ਕੁਐਸਚਨ, ਸ਼ਬਦ ਵਾਕੰਸ਼, ਖੁੱਲ੍ਹੇ ਭਾਵੰਸ਼, ਬੰਦ ਭਾਵੰਸ਼, ਪੰਜਾਬੀ ਭਾਸ਼ਾ ਦਾ ਜਨਮ ਅਤੇ ਵਿਕਾਸ, ਅਤੇ ਵਿਧੇਤਰ ਕੀ ਹੈ, ਸ਼ਾਂਤੀ ਗੈਸ ਪੇਪਰ ਕਿਵੇਂ ਤਿਆਰੀ ਕਰਨੀ ਹੈ, passing formula ਜੋ ਆਪਾਂ ਹੁਣ ਬਣਾ ਰਹੇ ਹਾਂ। ਹਾਂਜੀ, ਇਹਦੇ ਵਿੱਚ ਤੁਹਾਡਾ passing formula ਰਾਜੇ ਪੇਪਰ ਹੋਊਗਾ 45 ਨੰਬਰਾਂ ਦਾ, 45 ਮਾਰਕਸ ਦਾ ਪੇਪਰ ਹੈ, ਜਿਹਦੇ ਵਿੱਚੋਂ ਪਾਸਿੰਗ ਸਕੋਰ ਹੈਗੇ ਨੇ 16, ਤਾਂ 16 ਅੰਕ ਤੁਸੀਂ ਲੈਣ ਦੇ ਲਈ ਧਿਆਨ ਦੇ ਨਾਲ ਸੁਣਨਾ। ਇੱਕ ਜਿਹੜਾ ਤੁਹਾਡਾ ਹੈਗਾ ਵਿਸ਼ਾ ਵਸਤੂ ਔਰ ਸਾਰ ਹੈ ਨਾ, ਉਹ 10 ਨੰਬਰ ਦਾ, ਵਿਸ਼ਾ ਵਸਤੂ 4 ਨੰਬਰ ਦਾ, ਸਾਰ 6 ਦਾ, ਟੋਟਲ 10 ਨੰਬਰ ਹੋ ਗਏ, ਅਤੇ ਸੰਕਲਪ ਹੈਗਾ 5 ਨੰਬਰ ਦਾ। ਇਹਨਾਂ ਦੇ ਵਿੱਚ ਤੁਹਾਡੇ ਸ਼ੋਰਟ ਕੁਐਸਚਨ ਆਉਣਗੇ, ਛੋਟੇ ਪ੍ਰਸ਼ਨ ਆਉਣਗੇ 8, 8 ਦੇ ਵਿੱਚ ਤੁਸੀਂ ਕੋਈ 5 ਕਰਨੇ ਹੋਣਗੇ, ਮਤਲਬ ਕਿ ਟੋਟਲ ਜਿਹੜਾ ਪਾਠ ਪੁਸਤਕ ਨਾ ਸੰਕਲਪ ਵਾਲੇ ਵਾਲੇ ਕੁਐਸਚਨ ਨੇ ਇਹ ਲੌਂਗ ਸ਼ੋਰਟ, ਇਹ 20 ਮਾਰਕਸ ਦਾ। ਸੋ ਅਗਰ ਤੁਸੀਂ ਇਹੀ ਕਰ ਲਓਗੇ ਤਾਂ ਇਹਦੇ ਵਿੱਚੋਂ ਹੀ ਪਾਸ ਹੋ ਜਾਓਗੇ। ਹੁਣ ਇਹ ਕਰਨੇ ਕਿੰਨੇ ਨੇ, ਕਿੰਨੇ ਵਿਸ਼ਾ ਵਸਤੂ ਕਰਨੇ ਨੇ, ਕਿੰਨੇ ਸਾਰ ਕਰਨੇ ਨੇ, ਦੇਖੋ ਆਹ ਹੈਗੇ ਨੇ, ਤਾਂ ਪਹਿਲਾਂ ਵਿਸ਼ਾ ਵਸਤੂ ਦੱਸਦੇ ਹਾਂ। ਹਾਂ, ਆਹ ਨੇ ਨਿਬੰਧ, ਤੁਹਾਡੇ ਨਿਬੰਧ ਦੇ ਹੈਗੇ ਨੇ 10, 10 ਦੇ ਵਿੱਚੋਂ ਜੇ ਟਾਈਮ ਦੀ ਸ਼ੋਰਟੇਜ ਤੁਸੀਂ ਨਹੀਂ ਸਾਰੇ ਯਾਦ ਕਰ ਸਕਦੇ ਤਾਂ ਪਹਿਲੇ ਪੰਜ, ਪਹਿਲੇ ਪੰਜ ਜਾਂ ਲਾਸਟ ਪੰਜ, ਪਹਿਲੇ ਪੰਜ ਜਾਂ ਲਾਸਟ ਪੰਜ ਯਾਦ ਕਰ ਲਓ। ਹਾਂ, ਜਿਨ੍ਹਾਂ ਕੋਲ ਟਾਈਮ ਵਧੀਆ ਹੈਗਾ ਉਹ ਮਤਲਬ ਕਿ 6 ਔਰ 7 ਪੜ੍ਹ ਲੈਣ, ਫਸਟ 7, ਠੀਕ ਹੈ, ਫਸਟ 7, ਅਤੇ ਬਾਕੀ ਜਸਟ ਇੱਕ ਵਾਰ ਰੀਡਿੰਗ ਕਰ ਲੈਣ। ਹੁਣ ਇਹਦੇ ਨਾਲ ਇਹ ਆ, ਕਿਉਂ ਦੱਸ ਰਹੇ ਆਪਾਂ ਕਿ ਪਹਿਲੇ ਪੰਜ ਕਰ ਲਓ ਜਾਂ ਲਾਸਟ ਪੰਜ ਕਰ ਲਓ ਜਾਂ 6 7 ਫਸਟ, ਕਿਉਂਕਿ ਇਹ ਤਿੰਨ ਆਉਣੇ ਨੇ, ਤਿੰਨ 'ਚੋਂ ਇੱਕ ਕਰਨਾ। ਤਿੰਨ ਨਿਬੰਧਾਂ ਦਾ ਵਿਸ਼ਾ ਵਸਤੂ ਔਰ ਸਾਰ ਆਊਗਾ, ਤਿੰਨ ਆਉਣਗੇ, ਤਿੰਨ 'ਚੋਂ ਤੁਸੀਂ ਇੱਕ ਕਰਨਾ। ਹੁਣ ਜਿਵੇਂ ਇਹਦੇ ਤਿੰਨ ਹਿੱਸੇ ਬਣਨਗੇ ਇਹ 8 ਚੈਪਟਰਾਂ ਦੇ ਵਿੱਚੋਂ, ਠੀਕ ਹੈ, ਜੇ ਆਪਾਂ ਤਿੰਨ ਤਿੰਨ ਵੀ ਕੱਢੀਏ ਐਵੇਂ ਬਣਨਗੇ ਇਹ, ਫਸਟ 3, ਫਿਰ ਫੋਰਥ, ਫਿਫਥ, ਸਿਕਸਥ, ਫਿਰ 7, 8, 9, 10 ਐਵੇਂ। ਤਾਂ ਤੁਸੀਂ ਦੋ ਪਾਰਟ ਹੋ ਜਾਣਗੇ ਪਹਿਲੇ ਪੰਜ ਦੇ ਵਿੱਚ ਕਵਰ, ਪਹਿਲੇ ਪੰਜ ਜਾਂ ਲਾਸਟ ਪੰਜ, ਪਹਿਲੇ ਪੰਜ ਜਾਂ ਲਾਸਟ ਪੰਜ। ਜਿਹੜੇ ਪਹਿਲੇ ਪੰਜ ਕਰੋਗੇ ਉਹਨਾਂ ਦੇ ਸੰਕਲਪ ਪੜ੍ਹ ਲਿਓ। ਜੇ ਲਾਸਟ ਪੰਜ ਕਰੋਗੇ ਤਾਂ ਉਹਨਾਂ ਦੇ ਸੰਕਲਪ, ਠੀਕ ਹੈ। ਛੋਟੇ ਕੁਐਸਚਨ ਨੂੰ ਇੱਕ ਵਾਰ ਸਾਰੇ ਰੀਡਿੰਗ ਕਰ ਲਿਓ, ਵੈਸੇ ਵੀ ਉਹਨਾਂ 'ਚ ਚੁਆਇਸ ਆਊਗੀ। ਇਹ 20 ਨੰਬਰਾਂ ਦਾ ਹੋ ਗਿਆ। ਹੁਣ ਪੱਤਰ ਨੇ, ਪੱਤਰ ਜਿਹੜੇ ਪ੍ਰੀਵੀਅਸ ਐਗਜ਼ਾਮ 'ਚ ਆਏ ਹੋਏ ਨੇ, ਆਪਾਂ ਤੁਹਾਨੂੰ ਦੱਸ ਦਾਂਗੇ ਵੀ ਕਿਹੜੇ ਕਿਹੜੇ ਤੁਸੀਂ ਉਹ ਯਾਦ ਕਰ ਲੈਣੇ ਨੇ। ਅਤੇ ਪੱਤਰ ਦਾ ਆਪਾਂ ਇਹ ਵੀ ਦੱਸਾਂਗੇ ਫੋਰਮੈਟ ਵੀ ਕਿੰਨੇ ਉੱਪਰੋਂ ਨੀਚੇ ਕਿਵੇਂ ਮਾਰਕਸ ਦੇ ਹੁੰਦੇ ਨੇ ਇਹਦੇ। ਅਤੇ ਜਿਹੜੇ ਅੱਗੇ 7 ਨੰਬਰ ਦਾ ਕੁਐਸਚਨ ਆ ਤੁਹਾਡਾ ਵਿਆਕਰਨ ਦਾ, ਇਹਦੇ ਵਿੱਚੋਂ ਤਿੰਨ ਕੁਐਸਚਨ ਨੇ। ਪੰਜਾਬੀ ਭਾਸ਼ਾ ਦਾ ਜਨਮ ਅਤੇ ਵਿਕਾਸ ਵਾਲਾ, ਨਿਕਾਸ ਅਤੇ ਵਿਕਾਸ, ਅਤੇ ਇੱਕ ਹੈਗਾ ਪੰਜਾਬੀ ਭਾਸ਼ਾ ਦੇ ਵਿਸ਼ੇਸ਼ਤਾਵਾਂ, ਇੱਕ ਪੰਜਾਬੀ ਭਾਸ਼ਾ ਦਾ ਭਵਿੱਖ। ਇਹ ਤਿੰਨ ਪ੍ਰਸ਼ਨ ਨੇ, ਤਿੰਨਾਂ 'ਚੋਂ ਤੁਸੀਂ ਦੋ ਯਾਦ ਕਰ ਲਓ। ਪੰਜਾਬੀ ਭਾਸ਼ਾ ਦੇ ਵਿਸ਼ੇਸ਼ਤਾਵਾਂ ਵਾਲਾ ਕਰ ਲਓ ਇੱਕ, ਪੰਜਾਬੀ ਭਾਸ਼ਾ ਦਾ ਜਨਮ ਅਤੇ ਵਿਕਾਸ ਨਿਕਾਸ ਵਾਲਾ ਉਹ ਕੁਐਸਚਨ ਕਰ ਲਓ। ਜੇ ਇਹ ਨਿਕਾਸ ਵਿਕਾਸ ਵਾਲਾ ਔਖਾ ਲੱਗਦਾ, ਪੰਜਾਬੀ ਭਾਸ਼ਾ ਦਾ ਵਰਤਮਾਨ ਅਤੇ ਭਵਿੱਖ ਅਤੇ ਵਿਸ਼ੇਸ਼ਤਾਵਾਂ, ਇਹ ਦੋ ਕੁਐਸਚਨ ਯਾਦ ਕਰ ਲਓ, ਠੀਕ ਹੈ। ਮਤਲਬ ਕਿ ਇਹ ਤਿੰਨ ਕੁਐਸਚਨਾਂ 'ਚੋਂ ਦੋ ਯਾਦ ਕਰ ਲਓ। ਉਸ ਤੋਂ ਬਾਅਦ 6 ਨੰਬਰ ਵਾਲਾ ਜਿਹੜਾ ਕੁਐਸਚਨ ਆ, ਉਹਦੇ ਵਿੱਚ ਇੱਕ ਹੈਗਾ ਸ਼ਬਦ ਅਤੇ ਸ਼ਬਦ ਰਚਨਾ, ਵਰਗੀਕਰਨ ਇਹਦਾ, ਭਾਵੰਸ਼, ਧਾਤੂ, ਵਧੇਤਰ, ਇਹ ਚਾਰ ਹਿੱਸੇ ਨੇ ਇਹਦੇ। ਇਹਦੇ ਵਿੱਚੋਂ ਤਿੰਨ ਕਰ ਲਓ, ਆਹ ਛੋਟੇ ਨੇ, ਭਾਵੰਸ਼, ਧਾਤੂ, ਵਧੇਤਰ, ਕਿਉਂਕਿ ਇਹ ਵਰਗੀਕਰਨ ਦੇ ਵਿੱਚ ਉਹ ਨਾਮ, ਪੜਨਾਂਵ, ਵਿਸ਼ੇਸ਼ਣ, ਇਹ ਸਾਰਾ ਕੁਛ ਆ ਜਾਊਗਾ, ਸ਼ਬਦ ਸ਼੍ਰੇਣੀਆਂ, ਵਰਗੀਕਰਨ, ਕਿਰਿਆ ਹੋ ਗਈ, ਯੋਜਕ ਹੋ ਗਏ, ਉਹ ਸਾਰਾ ਟੋਪਿਕ ਲੈਂਥੀ ਹੋ ਜਾਊਗਾ। ਤਾਂ ਆਹ ਸੌਖੇ ਨੇ, ਭਾਵੰਸ਼, ਧਾਤੂ, ਵਧੇਤਰ, ਇਹ ਤਿੰਨ, ਠੀਕ ਹੈ। ਜਿਨ੍ਹਾਂ ਨੂੰ ਇਹ ਸੌਖੇ ਲੱਗਦੇ ਨੇ, ਅਗਲੇ ਸ਼ਬਦ ਰਚਨਾ ਅਤੇ ਵਰਗੀਕਰਨ ਉਹ ਕਰ ਸਕਦੇ ਨੇ। ਵਿਵਹਾਰਿਕ ਵਿਆਕਰਨ ਜਿਹੜੀ ਵੀ ਪ੍ਰੀਵੀਅਸ ਐਗਜ਼ਾਮ 'ਚ ਆਈ ਹੋਈ, ਉਹ ਆਪਾਂ ਨੇ ਕਰਾ ਰੱਖਿਆ ਚੈਨਲ ਤੋਂ, 2014 ਤੋਂ ਲੈ 15 ਤੋਂ ਲੈ ਕੇ 2024 ਤੱਕ, ਉਹਦੇ ਵਿੱਚੋਂ ਹੀ ਆ ਜੂਗੀ, ਠੀਕ ਹੈ, ਰਿਪੀਟ ਹੋਈ ਜਾਂਦੀ ਆ। ਤਾਂ ਇਹ ਜਿਹੜਾ ਗ੍ਰਾਮਰ ਵਾਲਾ ਪੰਜਾਬੀ ਵਿਆਕਰਨ ਦਾ ਸਾਰਾ ਹੈਗੇ ਨੇ, ਇਹ 25 ਨੰਬਰਾਂ ਦਾ ਨੇ। ਮਤਲਬ ਕਿ ਜੇ ਤੁਸੀਂ ਇਕੱਲੀ ਵਿਆਕਰਨ ਕਰ ਲਈ ਪਾਸਿੰਗ ਮਾਰਕਸ ਲੈਣ ਦੇ ਲਈ 16, ਤਾਂ ਇਹਦੇ 'ਚੋਂ ਵੀ ਪਾਸ ਹੋ ਜਾਓਗੇ। ਜੇ ਤੁਸੀਂ ਨਿਬੰਧ ਵਾਲਾ ਕਰ ਲਿਆ, ਨਿਬੰਧ, ਉਹਦੇ ਸਾਰ, ਵਿਸ਼ਾ ਵਸਤੂ, ਸੰਕਲਪ ਅਤੇ ਛੋਟੇ ਕੁਐਸਚਨ, ਜਿਹੜੇ ਸੰਕਲਪ ਪਹਿਲੇ ਪੰਜ ਕਰੋਗੇ ਔਰ ਵਿਸ਼ਾ ਵਸਤੂ, ਉਹਨਾਂ ਦੇ ਤਾਂ ਛੋਟੇ ਵਿੱਚੋਂ ਹੀ ਨਿਕਲ ਜਾਣਗੇ, ਜਿਹੜੇ ਬਾਕੀ ਛੱਡ ਦੋਗੇ ਉਹਨਾਂ ਦੇ ਇੱਕ ਵਾਰ ਛੋਟੇ ਪੜ੍ਹ ਲਿਓ। ਤਾਂ 20 ਨੰਬਰ ਇਹ ਨੇ, ਠੀਕ ਹੈ। ਚਾਹੇ ਉੱਪਰਲਾ ਪਾਰਟ ਯਾਦ ਕਰ ਲਓ, ਚਾਹੇ ਨੀਚੇ ਵਾਲਾ। ਹਾਂ, ਜਿਨ੍ਹਾਂ ਨੇ ਫੁੱਲ ਮਾਰਕਸ ਲੈਣੇ ਨੇ ਉਹ ਵੀ ਇਹ ਢੰਗ ਕਰ ਸਕਦੇ ਨੇ, ਵਿਸ਼ਾ ਵਸਤੂ ਫਸਟ ਫਾਈਵ ਜਾਂ ਲਾਸਟ ਫਾਈਵ, ਐਵੇਂ ਸੰਕਲਪ ਫਸਟ ਫਾਈਵ ਜਾਂ ਲਾਸਟ ਫਾਈਵ, ਅਤੇ ਜਿਹੜੇ ਹੈਗੇ ਨੇ ਛੋਟੇ ਕੁਐਸਚਨ ਪਹਿਲੇ ਪੰਜ ਦੇ ਤਾਂ ਵਿੱਚੋਂ ਨਿਕਲ ਗਏ, ਜਿਹੜੇ ਛੱਡੇ ਨੇ ਬਾਕੀ ਉਹਨਾਂ ਦੇ ਪੜ੍ਹ ਲੈਣਗੇ। ਪੱਤਰ ਪ੍ਰੀਵੀਅਸ ਵਾਲੇ ਅਤੇ ਇਹ ਦੋ ਕੁਐਸਚਨ, ਠੀਕ ਹੈ, ਚਾਹੇ ਇਹ ਵਾਲੇ ਦੋ ਕੁਐਸਚਨ, ਕੋਈ ਮਤਲਬ ਕਿ ਇਹਨਾਂ ਤਿੰਨਾਂ ਚੋਂ ਕੋਈ ਦੋ ਕੁਐਸਚਨ ਕਰ ਲਓ, ਅਤੇ ਇਹਨਾਂ ਚੋਂ ਵੀ ਤੁਹਾਨੂੰ ਦੱਸਦੇ ਵੀ ਤਿੰਨ ਕੁਐਸਚਨ, ਚਾਹੇ ਆਹ ਵਾਲਾ ਕਰ ਲਓ, ਚਾਹੇ ਅਗਲੇ ਤਿੰਨ ਕਰ ਲਓ। ਸੋ ਇਹ ਹੈ ਤੁਹਾਨੂੰ ਦੱਸਣਾ ਕਿ ਪੰਜਾਬੀ ਲਾਜ਼ਮੀ ਦੀ ਕਿਵੇਂ ਤੁਸੀਂ ਤਿਆਰੀ ਕਰਨੀ ਹੈ, ਕੀ passing formula, ਕੀ ਤੁਹਾਡੀ ਸਟ੍ਰੈਟਜੀ ਹੈ, ਇੱਕ ਦਿਨ ਦੇ ਵਿੱਚ ਤੁਸੀਂ ਕਿਵੇਂ ਕਿਵੇਂ ਯਾਦ ਕਰ ਲੈਣਾ, ਕੀ ਕੀ ਮਟੀਰੀਅਲ, ਤਾਂ ਕਿ ਵਧੀਆ ਮਾਰਕਸ ਲੈ ਸਕੋ। Thanks.